ਬੈਲ ਵੱਜ ਗਈ, ਕੌਣ ਆਇਆ ਦੇਖਾਂ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਹੈ ਗਗਨ?
ਮੈਂ ਠੀਕ ਹਾਂ ਆਂਟੀ ਜੀ।
ਅੱਜ ਤੈਨੂੰ ਕਿਵੇਂ ਸਾਡੀ ਯਾਦ ਆ ਗਈ?
ਉਹ ਬਸ ਅੱਜ ਮੈਂ ਫ੍ਰੀ ਸੀ ਤੇ ਮੈਂ ਕਿਹਾ ਚੱਲ ਆਂਟੀ ਵੱਲ ਹੀ ਜਾ ਆਵਾਂ।
ਚੱਲ ਆ ਜਾ, ਵਧੀਆ ਕੀਤਾ। ਆ ਜਾ, ਬਹਿ ਜਾ। ਹੋਰ ਸੁਣਾ ਫਿਰ, ਘਰ ਸਭ ਠੀਕ ਹੈ?
ਘਰ ਸਭ ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਠੀਕ ਹੈ। ਮੈਂ ਪਾਣੀ ਲੈ ਕੇ ਆਵਾਂ ਤੇਰੇ ਵਾਸਤੇ?
ਨਹੀਂ ਨਹੀਂ ਆਂਟੀ ਜੀ, ਪਾਣੀ ਨਹੀਂ ਪੀਣਾ ਮੈਂ।
ਚਲ ਠੀਕ ਹੈ। ਹੋਰ ਸੁਣਾ ਫਿਰ, ਤੇਰੀ ਪੜ੍ਹਾਈ ਤਾਂ ਪੂਰੀ ਹੋ ਗਈ ਸੀ ਹਨਾ? ਫਿਰ ਕੀ ਕਰ ਰਹੀ ਹੈ ਅੱਜ ਕੱਲ ਤੂੰ?
ਹਾਂਜੀ, ਪੜ੍ਹਾਈ ਤਾਂ ਮੇਰੀ ਪੂਰੀ ਹੋ ਗਈ ਸੀ, ਹੁਣ ਤਾਂ ਮੈਂ ਟੀਚਿੰਗ ਲਾਈਨ ਜੁਆਇਨ ਕੀਤੀ ਹੋਈ।
ਅੱਛਾ, ਤੇ ਤੂੰ ਟੀਚਰ ਬਣ ਗਈ ਐ, ਫਿਰ ਤਾਂ ਤੇਰੀਆਂ ਮੌਜਾਂ ਨੇ।
ਮੌਜਾਂ? ਆਂਟੀ, ਕਾਹਦੀਆਂ ਮੌਜਾਂ?
ਲੈ, ਟੀਚਰ ਨੂੰ ਮੌਜਾਂ ਹੀ ਨੇ। ਸਵੇਰੇ 7 ਵਜੇ ਸਕੂਲ ਜਾਓ, ਦੁਪਹਿਰ ਨੂੰ 1:30 2 ਵਜੇ ਘਰ ਆ ਜਾਂਦੇ ਆ। ਮੁੜ ਕੇ ਤੁਸੀਂ ਜੋ ਮਰਜ਼ੀ ਕਰੋ, ਭਾਵੇਂ ਟਿਊਸ਼ਨ ਪੜ੍ਹਾਓ ਤੇ ਭਾਵੇਂ ਕੋਈ ਹੋਰ ਕੰਮ ਕਰੋ, ਮੌਜਾਂ ਹੀ ਨੇ।
ਆਂਟੀ, ਇਹ ਤਾਂ ਬਸ ਨਾ ਕਹਿਣ ਦੀਆਂ ਗੱਲਾਂ ਨੇ। ਇਹ ਤਾਂ ਜਿਹੜਾ ਕਰਦਾ ਹੈ ਨਾ, ਉਹਨੂੰ ਹੀ ਪਤਾ ਹੁੰਦਾ ਹੈ। ਦੂਜੇ ਦੀ ਥਾਲੀ 'ਚ ਹਮੇਸ਼ਾ ਲੱਡੂ ਵੱਡਾ ਹੀ ਲੱਗਦਾ ਹੈ।
ਲੈ ਗਗਨ, ਤੂੰ ਇਦਾਂ ਕਿਉਂ ਕਹਿੰਦੀ ਪਈ ਐ? ਮੈਂ ਤਾਂ ਸੁਣਿਆ ਟੀਚਰ ਲਾਈਨ ਵਧੀਆ ਹੀ ਬਹੁਤ ਆ, ਨਾਲੇ ਵਧੀਆ ਤਨਖਾਹ ਮਿਲਦੀ ਐ।
ਤਨਖਾਹ ਆਂਟੀ ਜੀ ਜਿਹੜੀ ਮਿਲਦੀ ਉਹ ਤਾਂ ਠੀਕ ਹੈ, ਤੇ ਨਾਲ ਨਾਲ ਖੇਚਲ ਵੀ ਤਾਂ ਕਿੰਨੀ ਹੋ ਜਾਂਦੀ ਹੈ। ਕਲਾਸ ਦੇ ਵਿੱਚ ਚੇਅਰ ਤੱਕ ਨਹੀਂ ਹੁੰਦੀ ਕਿ ਅਸੀਂ ਬੈਠ ਕੇ ਪੜ੍ਹਾ ਲਈਏ। ਸਾਰਾ ਦਿਨ ਖੜੇ ਰਹਿ ਕੇ ਪੜ੍ਹਾਉਣਾ ਪੈਂਦਾ ਤੇ ਕਈ ਵਾਰ ਤਾਂ 7-7 ਪੀਰੀਅਡ ਲਗਾਤਾਰ ਹੀ ਲੱਗੇ ਰਹਿੰਦੇ ਨੇ, ਤੇ ਜੇ ਕਿਤੇ ਅਸੀਂ ਬੈਠ ਜਾਈਏ ਤਾਂ ਕੈਮਰੇ 'ਚ ਸਾਰਾ ਦਿਨ ਸਾਨੂੰ ਦੇਖਦੇ ਰਹਿੰਦੇ ਨੇ। ਤੇ ਨਾਲ ਦੀ ਨਾਲ ਆਫਿਸ ਦਾ ਪ੍ਰੈਸ਼ਰ ਪਤਾ ਕਿੰਨਾ ਹੁੰਦਾ ਵੀ ਆਹ ਸਿਲੇਬਸ ਤੁਹਾਡਾ ਇੰਨੇ ਟਾਈਮ 'ਚ ਹੋਣਾ ਚਾਹੀਦਾ। ਤੇ ਉੱਤੋਂ ਅੱਜ ਕੱਲ੍ਹ ਦੇ ਬੱਚੇ ਤਾਂ ਤੁਹਾਨੂੰ ਪਤਾ ਹੀ ਹੈ ਕਿੰਨਾ ਦੁਖੀ ਕਰਦੇ ਨੇ, ਕੰਟਰੋਲ ਕਰਨਾ ਪਤਾ ਕਿੰਨਾ ਔਖਾ ਆ। ਤੇ ਜੇ ਕਿਤੇ ਗੁੱਸੇ 'ਚ ਉਹਨਾਂ ਨੂੰ ਕੁਝ ਕਹਿ ਦਿਓ, ਜੇ ਇੱਕ ਅੱਧੀ ਚਪੇੜ ਲਾ ਦਿਓ, ਤੇ ਨਾਲ ਹੀ ਘਰ ਦੇ ਲੈ ਕੇ ਆ ਜਾਂਦੇ ਨੇ, ਤੇ ਘਰ ਦੇ ਕਹਿੰਦੇ ਨੇ ਸਾਡੇ ਬੱਚੇ ਨੂੰ ਤੁਸੀਂ ਹੱਥ ਕਿਵੇਂ ਲਾਇਆ? ਪਹਿਲਾਂ ਉਹਨਾਂ ਦੀ ਸੁਣੋ, ਫਿਰ ਥੱਲੇ ਜਾ ਕੇ ਪ੍ਰਿੰਸੀਪਲ ਦਾ ਭਾਸ਼ਣ ਸੁਣੋ। ਉੱਤੋਂ ਅੱਜ ਕੱਲ੍ਹ ਤਾਂ ਰੂਲ ਵੀ ਇਹੀ ਬਣਾਤਾ ਕਿ ਬੱਚੇ ਨੂੰ ਕੁਝ ਕਹਿ ਨਹੀਂ ਸਕਦੇ। ਤੁਸੀਂ ਉਹ ਨਿਊਜ਼ ਸੁਣੀ ਸੀ ਲੁਧਿਆਣੇ ਦੀ?
ਕਿਹੜੀ ਨਿਊਜ਼?
ਉਹ ਇੱਕ ਮੈਡਮ ਨੇ ਪਤਾ ਨਹੀਂ ਬੱਚੇ ਨੂੰ ਕੁਝ ਕਹਿ ਤਾ ਤੇ ਉਹ ਬੱਚੇ ਨੇ ਘਰ ਜਾ ਕੇ ਸੁਸਾਈਡ ਕਰ ਲਿਆ ਤੇ ਨਾਲ ਨੋਟ ਵੀ ਲਿਖਤਾ।
ਅੱਛਾ।
ਤੇ ਹੁਣ ਉਹ ਟੀਚਰ ਅੱਜ ਜੇਲ੍ਹ 'ਚ ਹੈ।
ਓਹੋ, ਇਹ ਤਾਂ ਬਹੁਤ ਮਾੜਾ ਹੈ ਗਗਨ।
ਤੇ ਜੇ ਬੱਚੇ ਨੂੰ ਅਸੀਂ ਕੁਝ ਨਹੀਂ ਕਹਿੰਦੇ, ਜੇ ਬੱਚਾ ਪੜ੍ਹਦਾ ਨਹੀਂ, ਤਾਂ ਘਰਦੇ ਕਹਿਣਗੇ ਜੀ ਸਾਡਾ ਬੱਚਾ ਪੜ੍ਹਦਾ ਨਹੀਂ, 8-8 ਘੰਟੇ ਤੁਹਾਡੇ ਕੋਲ ਹੀ ਤਾਂ ਰਹਿੰਦਾ। ਹੁਣ ਦੱਸੋ ਅਸੀਂ ਕੀ ਕਰੀਏ, ਕਿੱਥੇ ਜਾਈਏ? ਅਸੀਂ ਤਾਂ ਫਸ ਗਏ ਨਾ ਦੋਨੋਂ ਪਾਸੇ।
ਉਹ ਤਾਂ ਹੈ ਗਗਨ, ਪਰ ਇੱਕ ਗੱਲ ਇਹ ਵੀ ਹੈ ਨਾ, ਤੁਹਾਨੂੰ ਸਕੂਲ 'ਚ ਛੁੱਟੀਆਂ ਹੀ ਬਹੁਤ ਮਿਲਦੀਆਂ ਨੇ।
ਛੁੱਟੀਆਂ ਆਂਟੀ ਜੀ? ਕਿਹੜੀਆਂ ਛੁੱਟੀਆਂ? ਇਹ ਤਾਂ ਬਸ ਵਹਿਮ ਹੀ ਹੈ। ਉਹ ਛੁੱਟੀਆਂ ਨਾ ਸਿਰਫ ਬੱਚਿਆਂ ਲਈ ਹੁੰਦੀਆਂ ਨੇ ਤੇ ਸਾਨੂੰ ਉਦੋਂ ਵੀ ਸਕੂਲ ਬੁਲਾਇਆ ਜਾਂਦਾ। ਤੇ ਹੋਰ ਤੇ ਹੋਰ, ਆਹ ਤਾਜ਼ੀ ਗੱਲ ਸੁਣ ਲਓ ਤੁਸੀਂ, 15 ਅਗਸਤ ਦੀ ਸਾਰੇ ਜਹਾਨ ਨੂੰ ਛੁੱਟੀ ਸੀ ਤੇ ਸਾਨੂੰ ਉਦੋਂ ਵੀ ਸਕੂਲ ਬੁਲਾਇਆ ਗਿਆ ਸੀ।
ਅੱਛਾ।
ਤੇ ਹੋਰ, ਤੇ ਨਾਲ ਦੀ ਨਾਲ ਜੂਨ ਦੀਆਂ ਛੁੱਟੀਆਂ, ਕਹਿਣ ਨੂੰ ਤਾਂ ਇਹ ਪੂਰੇ ਮਹੀਨੇ ਦੀਆਂ ਛੁੱਟੀਆਂ ਹੁੰਦੀਆਂ ਨੇ, ਪਰ ਸਾਨੂੰ ਉਦੋਂ ਵੀ ਸਕੂਲ ਬੁਲਾਇਆ ਜਾਂਦਾ ਕਿ ਇੱਥੇ ਆ ਕੇ ਕੰਮ ਕਰੋ ਤੇ ਆਨਲਾਈਨ ਕੰਮ ਭੇਜੋ।
ਅੱਛਾ।
ਤੇ ਨਾਲ ਜਿੰਨੇ ਵੀ ਸਕੂਲ 'ਚ ਫੰਕਸ਼ਨ ਹੁੰਦੇ ਨੇ, ਉਹ ਫੰਕਸ਼ਨਾਂ 'ਚ ਟਾਈਮ ਤਾਂ ਦੱਸ ਦਿੱਤਾ ਜਾਂਦਾ ਕਿ ਤੁਸੀਂ ਇੰਨੇ ਵਜੇ ਸਕੂਲ ਆ ਕੇ ਰਿਪੋਰਟ ਕਰਨਾ, ਪਰ ਘਰ ਜਾਣ ਦਾ ਕੋਈ ਟਾਈਮ ਨਹੀਂ ਹੁੰਦਾ।
ਅੱਛਾ ਗਗਨ, ਫਿਰ ਤਾਂ ਬਹੁਤ ਬੁਰਾ ਹਾਲ ਹੈ। ਚੰਗਾ ਆਇਆ ਤੂੰ ਮੈਨੂੰ ਦੱਸਤਾ, ਜੇ ਤੂੰ ਮੈਨੂੰ ਨਾ ਨਾ ਦੱਸਦੀ ਤੇ ਮੈਨੂੰ ਇਹਨਾਂ ਗੱਲਾਂ ਬਾਰੇ ਪਤਾ ਹੀ ਨਹੀਂ ਸੀ ਲੱਗਣਾ ਕਿ ਤੁਸੀਂ ਇੰਨੀ ਦੌੜ ਭੱਜ ਕਰਦੇ ਹੋ, ਇੰਨੀ ਖੇਚਲ ਕਰਦੇ ਹੋ। ਮੈਨੂੰ ਤਾਂ ਤੇਰੇ ਤੋਂ ਪਤਾ ਲੱਗਿਆ। ਤੇ ਅੱਜ ਮੈਂ ਜਿੰਨੇ ਵੀ ਟੀਚਰ ਨੇ ਉਹਨਾਂ ਸਾਰਿਆਂ ਨੂੰ ਦਿਲੋਂ ਸਲੂਟ ਕਰਦੀ ਹਾਂ, ਜਿਹੜੇ ਕਿ ਬੱਚਿਆਂ ਦਾ ਭਵਿੱਖ ਬਣਾਉਣ 'ਚ ਇੰਨਾ ਸੰਘਰਸ਼ ਕਰ ਰਹੇ ਨੇ।